ਯਾਰ ਕੋਈ ਨਹੀਂ
ਕਹਿਣਾ ਮਾੜਾ ਥੋੜੀ ਕਰਨਾ।
ਬਹੁਤ ਧੱਕਾ ਆਇਆ ਜੀ, ਬਹੁਤ।
ਦੱਸਣਾ ਬਸ।
ਭਾਜੀ, ਅ, ਆਪਣਾ ਨਾਂ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਪਾਈਵੜ ਦਾ ਰਹਿਣ ਵਾਲਾ।
ਤੇ, ਅ, ਕੀ ਹੋਇਆ ਕੀ ਹੈ ਜਿਹੜੀ?
ਮੇਰੇ ਫਾਦਰ ਸਾਹਿਬ ਸਰਦਾਰ ਲਖਵਿੰਦਰ ਸਿੰਘ, ਜੋ ਕਿ ਨੌਂ ਤਰੀਕ ਨੂੰ ਮਤਲਬ ਸਾਢੇ ਗਿਆਰਾਂ ਵਜੇ ਘਰੋਂ ਗਏ ਆ ਰੋਟੀ ਖਾ ਕੇ ਦਿਨ ਦੇ ਟਾਈਮ। ਮੈਨੂੰ ਕਹਿੰਦੇ, ਮੈਂ ਬਾਪਾ ਕਿੱਥੇ ਚੱਲੇ? ਕਹਿੰਦੇ ਮੈਂ ਕੰਮ ਚੱਲਿਆ ਬੇਟਾ, ਮੈਂ ਆਉਣਾ। ਤੇ ਮੈਂ ਕਿਹਾ ਕਿੱਥੇ ਚੱਲੇ ਕਿੱਥੇ? ਕਹਿੰਦੇ ਮੈਂ ਆ ਜਾਂਦਾ, ਮੈਂ ਕੰਮ ਚੱਲਿਆ। ਅੱਗੇ ਵੀ ਜਾਂਦੇ, ਸਾਡਾ ਵਪਾਰ ਲੈਣ ਦਾ ਕੰਮ ਆ, ਮਤਲਬ ਆਡਾ ਗੱਡੀਆਂ ਦਾ ਆਉਣ ਜਾਣ ਦਾ, ਤੇ ਥੋੜਾ ਹਨੇਰਾ ਸਵੇਰਾ ਵੀ ਹੋ ਜਾਂਦਾ ਵਾ, ਸਾਡਾ ਇਦਾਂ ਦਾ ਹੀ ਕੰਮ ਹੈ। ਅਸੀਂ ਵੇਟ ਕਰਦੇ ਰਹੇ, ਮੇਰੇ ਮੰਮਾ ਚੁਪਹਿਰਾ ਕੱਟਣ ਗਏ ਤੇ ਉਹ ਕਹਿੰਦੇ ਮੈਨੂੰ ਆਣ ਕੇ ਵੀ ਤੇਰੇ ਪਾਪਾ ਨਹੀਂ ਆਏ। ਮੈਂ ਕਿਹਾ ਵੀ ਆ ਜਾਂਦੇ, ਕਿਤੇ ਖਲੋ ਗਏ ਹੋਣਗੇ। ਜਦੋਂ ਮੈਂ ਫੋਨ ਲਾਇਆ ਸੀ ਪਹਿਲਾਂ ਵੀ ਤਿੰਨ ਵਜੇ ਉਹਨਾਂ ਦਾ ਬੰਦ ਆਉਂਦਿਆ, ਮੈਂ ਕਿਹਾ ਚਲੋ ਅੱਗੇ ਵੀ ਕਿਸੇ ਵੇਲੇ ਬੰਦ ਆ ਜਾਂਦਾ ਤੇ ਮਤਲਬ ਹੁਣ ਵੀ ਹੋ ਗਿਆ ਹੋਣਾ। ਬਾਅਦ ਵਿੱਚ ਮੈਂ ਫੋਨ ਲਾਏ, ਨਹੀਂ ਕੋਈ। ਮੰਮਾ ਫਿਰ ਫਿਕਰ ਕਰਨ ਦਾ ਵੀ ਮੈਨੂੰ ਵੀ ਇਹ ਹੀ, ਮੇਰੇ ਪਾਪਾ ਮੈਨੂੰ ਦਿਹਾੜੀ ਦੇ ਪੱਚੀ ਪੱਚੀ ਵੀਹ ਵੀਹ ਫੋਨ ਲਾਉਂਦੇ ਸੀ ਵੀ ਪੁੱਤ ਜੇ ਮੈਂ ਘਰੇ ਆਵਾਂ ਵੀ ਬੰਦੇ ਕੀ ਕਰਨ ਦਾ, ਕਿੱਥੇ ਆ, ਕੀ ਆ। ਤੇ ਇਹਨੇ ਮੁੜ ਕੇ ਅਸੀਂ ਬਾਅਦ ਵਿੱਚ ਦਸ ਵਜੇ ਜਾ ਕੇ ਥਾਣੇ ਮਿਲੇ ਆ, ਚਾਚਾ ਜੀ ਤਾਇਆ ਜੀ ਨਾਲ ਗਏ ਸਾਰੇ ਜਣੇ। ਅਸੀਂ ਜਾ ਕੇ ਦਰਖਾਸਤ ਦਿੱਤੀ ਆ। ਇਹਨੇ ਦਰਖਾਸਤ ਇਹ ਨਹੀਂ ਸਾਨੂੰ ਮਿਲਿਆ ਉੱਥੇ ਮੁੰਸ਼ੀ ਸਾਹਿਬ ਉਹਨਾਂ ਐਸਐਚਓ ਉਹਨੇ ਮੁੰਸ਼ੀ ਸਾਹਿਬ ਨੇ ਦਰਖਾਸਤ ਲਿਖਤੀ ਆ।
ਕੌਣ ਨਹੀਂ ਮਿਲਿਆ?
ਮੁੜ ਕੇ ਅਗਲੇ ਦਿਨ ਆਂਦੇ ਆ ਜਾਓ, ਐਸਐਚਓ ਨੂੰ ਮਿਲਾ ਦਾਂਗੇ। ਨੌਂ ਵਜੇ ਮੁੜ ਕੇ ਮਿਲਿਆ, ਇਹਨੇ ਕੋਈ ਨਹੀਂ। ਕਹਿੰਦਾ ਛੱਤੀ ਘੰਟਿਆਂ 'ਚ ਆਉਣੀ ਸੀਡੀਆਰ। ਉਹੀ ਕੰਮ ਮੈਂ ਚੌਵਾਂ ਘੰਟਿਆਂ ਦੋਵਾਂ ਤਿੰਨਾਂ ਘੰਟਿਆਂ 'ਚ ਕਰਾਇਆ, ਚਾਰ ਵੀ ਨਹੀਂ ਲੱਗੇ। ਤਰਨ ਤਾਰਨ ਗਿਆ, ਤਰਨ ਤਾਰਨ ਆਉਂਦਿਆਂ ਥਾਣੇ ਪਈ ਸੀਡੀਆਰ।
ਪਿੰਡ ਨੂੰ, ਸਾਰੇ ਇਲਾਕੇ ਨੂੰ ਸਾਡੀ ਇਹੋ ਡਿਮਾਂਡ ਆ ਵੀ ਇੱਥੇ ਪਰਚਾ ਹੋਵੇ, ਸਸਪੈਂਡ ਹੋਵੇ ਐਸਐਚਓ ਝਬਾਲ। ਚਾਰ ਦਿਨ ਤੋਂ ਸਾਡੇ ਇਲਾਕੇ ਦੇ ਬੰਦਿਆਂ ਦੀ ਇੱਕ ਨਹੀਂ ਸੁਣੀ ਇਹਨੇ।
ਕਦੋਂ ਦੀ ਸ਼ਿਕਾਇਤ ਮਿਲੀ ਤੁਹਾਨੂੰ ਸਰ?
ਤੁਸੀਂ ਸਾਡੇ ਥਾਣੇ ਦੇ ਜੇ ਯਾਰ,
ਜਾ ਕੇ ਪੁੱਛੀਏ। ਕਦੋਂ ਦੀ ਸ਼ਿਕਾਇਤ ਮਿਲੀ ਤੁਹਾਨੂੰ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਝਬਾਲ ਜੀ, ਤੇ ਮੇਰੇ ਕੋਲ ਇੱਕ ਦਸ ਤਰੀਕ ਨੂੰ ਇੱਕ ਕੰਪਲੇਂਟ ਆਉਂਦੀ ਹੈ।
ਨੌਂ ਤਰੀਕ ਨੂੰ, ਨੌਂ ਤਰੀਕ ਨੂੰ।
ਨੌਂ ਤਰੀਕ ਨੂੰ,
ਮੈਂ ਮੈਂ ਸਾਰਾ ਕੁਝ ਦੱਸਦਾ। ਮੇਰੇ ਕੋਲ ਇੱਕ ਦਸ ਤਰੀਕ ਨੂੰ ਕੰਪਲੇਂਟ ਆਉਂਦੀ ਸਾਢੇ ਨੌਂ ਵਜੇ, ਉਹਦੇ ਵਿੱਚ ਇਹ ਲਿਖਿਆ ਹੁੰਦਾ ਹੈ ਵੀ ਸਾਡਾ ਨੌਂ ਤਰੀਕ ਨੂੰ ਸਾਡਾ ਬਾਰਾਂ ਵਜੇ ਸਾਡਾ ਇੱਕ ਅਹ, ਜਿਹੜਾ ਆਪਣਾ ਇਹਨਾਂ ਦਾ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਉਹ ਘਰੋਂ ਚਲੇ ਗਿਆ ਤੇ ਸਾਨੂੰ ਦੱਸ ਕੇ ਗਿਆ ਹੂੰ ਵੀ ਮੈਂ ਬਾਹਰ ਚੱਲਿਆ। ਤੇ ਮੁੰਡੇ ਨੇ ਇਹਦੇ ਨੇ ਪੁੱਛਿਆ ਵੀ ਤੂੰ ਕਿਉਂ ਚੱਲਿਆ? ਇਹਨੇ ਆਖਿਆ ਵੀ ਮੈਂ ਆ ਗਿਆ ਥੋੜੀ ਦੇਰ ਤੱਕ। ਉਹਦੇ ਆਧਾਰ ਤੇ ਜਦੋਂ ਅਸੀਂ ਇੱਕ ਜਿਹੜੀ ਆਪਣੀ ਜਿਹੜੀ ਹੈ ਗੁੰਮਸ਼ੁਦਗੀ ਦੀ ਰਪਟ ਜਿਹੜੀ ਹੈ ਡੀਡੀਆਰ ਦੇ ਵਿੱਚ ਰੋਜ਼ਨਾਮੇ 'ਚ ਦਰਜ ਕਰਤੀ। ਫਿਰ ਇਹਦੇ ਕੋਲ ਅਸੀਂ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਇਹਨਾਂ ਨੇ ਦਰਖਾਸਤ ਦੇ ਵਿੱਚ ਲਿਖਿਆ ਨੰਬਰ, ਮੋਬਾਈਲ ਨੰਬਰ ਲਿਆ, ਉਹਨਾਂ ਦੀ ਅਸੀਂ ਸੀਡੀਆਰ ਕਢਾ ਲਈ ਹੈ ਜੀ। ਸੀਡੀਆਰ ਕਢਾਉਣ ਤੋਂ ਬਾਅਦ ਉਹਦੇ ਵਿੱਚ ਦਸ ਦਿਨ ਦੀ ਸੀਡੀਆਰ ਕਢਾ ਕੇ ਤੇ ਉਹਦੇ ਵਿੱਚ ਜਿਹੜਾ ਲਾਸਟ ਨੰਬਰ ਦੇ ਅਹ, ਜਿ- ਜਿੱਥੇ ਜਿੱਥੇ ਵੀ ਇਹਦੇ ਨਾਲ ਜ਼ਿਆਦਾ ਗੱਲਬਾਤ ਹੋਈ ਹੈ, ਉਹਨਾਂ ਦੇ ਬਾਰੇ ਇਹਨਾਂ ਦੀ ਪੜਤਾਲ ਕੀਤੀ ਗਈ ਇਹਨਾਂ ਦੇ ਬੰਦਿਆਂ ਦੇ ਸਾਹਮਣੇ ਬਹਿ ਕੇ, ਠੀਕ ਹੈ ਜੀ। ਉਦੋਂ ਬਾਅਦ ਉਹ ਤੋਂ ਬਾਅਦ ਜਿਹੜਾ ਲਾਸਟ ਨੰਬਰ ਸੀ, ਲਾਸਟ ਨੰਬਰ ਦੀ ਜਿਹੜੀ ਅਸੀਂ ਲੋਕੇਸ਼ਨ ਕਰਾਈ ਜਿੰਦੇ ਤੇ ਆਇਆ, ਤੇ ਇਹਨਾਂ ਨੇ ਇਹਨਾਂ ਵੱਲੋਂ ਦੱਸਿਆ ਗਿਆ ਵੀ ਇਹਨਾਂ ਤੇ ਰਿਚਾਰਜ ਵੀ ਕਰਾਇਆ ਗਿਆ। ਉਹ ਲਾਸਟ ਨੰਬਰ ਦਾ ਜਿਹੜਾ ਨਿਕਲਿਆ ਜੀ, ਉਹ ਘਰਿੰਡੇ ਥਾਣੇ ਦੇ ਵਿੱਚ ਨਿਕਲਿਆ ਜੀ। ਆਪਣਾ ਮੈਂ ਉੱਤੇ ਦੱਸਣਾ ਨਹੀਂ ਚਾਹੁੰਦਾ ਜੀ ਤੇ
ਕਿਉਂ ਨਹੀਂ ਦੱਸਣਾ? ਦੱਸੋ ਸਾਰਾ ਕੁਝ।
ਉਹ ਹੈਗਾ ਜੀ ਯੁਵਰਾਜ ਸਿੰਘ ਸਨ of Pavittar Singh ji, ਠੀਕ ਹੈ ਜੀ। ਉਹਨਾਂ ਦੇ ਨਾਂ ਤੇ ਉਹ- ਉਹਦੇ ਨਾਂ ਤੇ ਮੋਬਾਈਲ ਸਿਮ ਚੱਲਦਾ। ਉਹਦੇ ਬਾਰੇ ਅਸੀਂ ਪੜਤਾਲ ਕੀਤੀ ਹੈ, ਜਿਹੜਾ ਸਾਨੂੰ ਆਸੇ ਪਾਸਿਓਂ ਪੜਤਾਲ ਲੱਗਾ ਵੀ ਇਹਦੇ ਤੇ ਐਫ ਆਈ ਆਰ ਦਰਜ ਹੈ ਤੇ ਹੁਣ ਦੂਜਾ ਐਫ ਆਈ ਆਰ ਤੇ ਦਰਜ ਹੈ ਤੇ ਇਹਦੀ ਅਸੀਂ ਪੜਤਾਲ ਕੀਤੀ ਹੈ। ਉਦੋਂ ਬਾਅਦ ਉਸ ਨੰਬਰ ਦੀ ਵੀ ਸਾਡੇ ਵੱਲੋਂ ਸੀ ਡੀ ਆਰ ਪਾਈ ਗਈ ਹੈ ਤੇ ਅੱਜ ਮੇਰੇ ਕੋਲੇ ਸਵੇਰੇ ਜਿਹੜੇ ਆ ਇਹਨਾਂ ਦੇ ਦੋ ਤਿੰਨ ਬੰਦੇ ਵਿਅਕਤੀ ਆਏ ਸੀ ਵੀ ਤੁਸੀਂ ਘਰਿੰਡੇ ਥਾਣੇ ਦੇ ਵਿੱਚ ਸਾਨੂੰ ਡਾਊਟ ਹੈ ਤੇ ਅਸੀਂ ਉੱਥੇ ਸਾਨੂੰ ਮੁਲਾਜ਼ਮ ਦਿਓ।
ਹੁਣ ਉਸ ਬੰਦੇ ਦਾ ਕੀ ਰੋਲ ਸਾਹਮਣੇ ਆਇਆ ਯੁਵਰਾਜ ਸਿੰਘ ਦਾ?
ਅਜੇ ਅਜੇ ਉਹਨਾਂ ਦੀ ਜੀ ਗੱਲ ਆਈ ਸਾਹਮਣੇ, ਉਹਨਾਂ ਦਾ ਨੰਬਰ ਤੇ ਆਈ। ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਆ ਵੀ ਇਹਨਾਂ ਨੇ ਰਿਚਾਰਜ ਵੀ ਕਰਾਇਆ। ਹੁਣ ਉਹ ਉਹ ਬੰਦਾ ਕੋਲ ਚੱਲਦਾ ਮੋਬਾਈਲ ਜਾਂ ਕਿਸੇ ਕਿੰਦੇ ਕੋਲ ਚੱਲਦਾ, ਉਹਦੇ ਬਾਰੇ ਅਸੀਂ ਇਹ- ਇਹ ਆਪਣੀ ਜਿਹੜੀ ਆ ਉਹ ਬੰਦਾ ਆਉਣ ਤੇ ਜਿਹੜੀ ਆ-
ਉਹਦਾ ਇਸ ਕਤਲ 'ਚ ਕੋਈ ਰੋਲ ਹੈਗਾ?
ਨਹੀਂ, ਜੇ ਤਾਂ ਲਾਸਟ ਸੀਡੀਆਰ ਜਦੋਂ ਇਹ ਜਾਂਦਾ ਹੈ ਤੇ ਮੋਬਾਈਲ ਦਾ ਬੰਦ ਕਰਨਾ ਤੇ ਉੱਥੋਂ ਸੀਡੀ ਮੋਬਾਈਲ ਦਾ ਬੰਦ ਹੋ ਜਾਣਾ ਤੇ ਅੱਗੋਂ ਉਹਦਾ ਵੀ ਮੋਬਾਈਲ ਬੰਦ ਹੋ ਜਾਣਾ, ਇਹ ਇੱਕ ਇੱਕ ਆਪਣਾ ਬਿਲਕੁਲ ਹੈ ਵੀ ਉਹਨੇ ਉਹ- ਉਹਦੇ ਵੱਲੋਂ ਤਾਲਮੇਲ ਹੈ ਇਹਨਾਂ ਦਾ ਕੋਈ, ਤਾਂ ਹੀ ਇਹ ਕੋਈ ਗੱਲਬਾਤ ਆਈ ਹੈ।
ਤਾਲਮੇਲ ਹੈ ਉਹਨਾਂ ਦਾ ਕੋਈ।
ਬਾਕੀ ਇਹਦੀ ਇਹਦੀ ਅਸੀਂ ਇੱਥੇ ਡੈੱਡ ਬੋਡੀ ਆਣ ਕੇ ਇਹਨਾਂ ਦੀ ਡੈੱਡ ਬੋਡੀ ਇਹਨਾਂ ਨੇ ਜੋ ਵੀ ਸਾਡੇ ਨੂੰ ਬਿਆਨ ਲਿਖਾਉਣਗੇ, ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਾਂਗੇ ਤੇ ਜਿਹੜੇ ਵੀ ਬੰਦੇ ਇਹਦੇ ਵਿੱਚ ਆਉਂਦੇ ਆ ਉਹਨਾਂ ਦੇ ਖਿਲਾਫ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ? ਇਹਨਾਂ ਦਾ ਕਹਿਣਾ ਕਹਿੰਦੇ ਵਿੱਚ ਪੁਲਿਸ ਦੀ ਅਣਗਹਿਲੀ ਕਾਫੀ ਹੈ, ਕੋਈ ਹੈ ਕੋਈ ਅਣਗਹਿਲੀ ਵਰਤੀ ਗਈ ਹੈ?
ਨਹੀਂ ਜੀ, ਇਹਦੇ ਵਿੱਚ ਇਹਦੇ ਵਿੱਚ ਮੈਂ ਦੱਸਦਾ ਜੀ, ਇਹਦੇ ਵਿੱਚ ਅਣਗਹਿਲੀ ਹੈ। ਜੋ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਹੈ ਜੀ ਉਹ ਅਸੀਂ ਕੀਤੀ ਹੈ ਜੀ। ਅਸੀਂ ਅਸੀਂ ਸਿਰਫ ਇੱਕ ਗੁੰਮਸ਼ੁਦਗੀ ਦੇ ਵਿੱਚ ਰਪਟ ਦਰਜ ਰੋਜ਼ਨਾਮਾ ਕਰ ਸਕਦੇ ਹਾਂ, ਇੱਕ ਡੀਡੀਆਰ ਪਾ ਸਕਦੇ ਹਾਂ। ਉਹਨਾਂ ਦੀਆਂ ਡੇਟਾਂ ਨੇ ਜੀ, ਉਹਨਾਂ ਦੀ ਸਾਈਬਰ ਸੈੱਲ ਕੋਲ ਪੱਤਰ ਗਿਆ ਹੋਇਆ ਜੀ, ਉਹਨਾਂ ਦੀ ਡੇਟ ਦੇ ਸਭ ਅਸੀਂ ਬ- ਬ- ਕੀਤੀ ਹੈ ਜੀ, ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਅਸੀਂ ਦੂਸਰੀ ਗੱਲ ਹੈ ਕਿ ਦੂਸਰੇ ਜ਼ਿਲ੍ਹੇ ਦੇ ਵਿੱਚ ਇੰਟਰਫੇਅਰ ਜਾਣ ਤੋਂ ਪਹਿਲਾਂ ਸਾਨੂੰ ਸੀਨੀਅਰ ਅਫਸਰ ਵਾਲਾ ਤੋਂ ਜਿਹੜੀ ਹੈ ਸਾਨੂੰ ਉਹ ਅਲਾਉਡ ਕਰਵਾਉਣਾ ਪੈਂਦਾ, ਅਸੀਂ ਤਾਂ ਹੀ ਜਾ ਸਕਦੇ ਹਾਂ, ਕਿਉਂਕਿ ਉੱਥੇ ਕੋਈ ਵੀ ਹਾਦਸਾ ਵਰਜੇ ਤੇ ਉਹ ਬਾਅਦ ਚ ਪ੍ਰੋਬਲਮ ਕ੍ਰੀਏਟ ਹੁੰਦੀ, ਕਿਉਂਕਿ ਐਫ ਆਈ ਆਰ ਕੋਈ ਦਰਜ ਨਹੀਂ ਸੀ, ਸਿਰਫ ਇੱਕ ਅ, ਗੁੰਮਸ਼ੁਦਗੀ ਦੀ ਰਪਟ ਸੀ।
ਲਾਸ਼ ਮਿਲੀ ਹੈ, ਕੀ ਇਹ ਮਾਮਲਾ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਲਖਵਿੰਦਰ ਸਿੰਘ ਪੰਜਵਾੜ ਦਾ ਰਹਿਣ ਵਾਲਾ ਸੀ, ਉਮਰ ਇਹਦੀ ਕਰੀਬ ਹੈਗੀ ਸੀ ਪੰਜਾਹ ਪਚਵੰਜਾ ਸਾਲ। ਤੇ ਨੌ ਤਰੀਕ ਨੂੰ ਬਾਰਾਂ ਕੁ ਸਾਢੇ ਬਾਰਾਂ ਵਜੇ ਕਹਿੰਦੇ ਘਰੋਂ ਗਿਆ ਵਾ। ਬਾਰਾਂ ਵਜੇ ਕੋਈ ਇੱਥੋਂ ਇਹਦੇ ਅੱਡੇ ਤੋਂ ਇਹਦਾ ਫੋਨ ਬੰਦ ਹੋ ਗਿਆ, ਕਿਤੇ ਕਾਲਾਂ ਹੋਈਆਂ ਇਹਦੀਆਂ ਇੱਕ ਦੋ ਇੱਧਰ ਕਿਤੇ ਬੋਦੇ ਤੋਂ ਹੋਇਆ ਸਾਈਡ ਤੇ ਤੇ ਉਦੋਂ ਦੀ ਇਹਦੀ ਮੁੜ ਕੇ ਡੈੱਡ ਬੋਡੀ ਉਹ ਅਗਲੇ ਦਿਨ ਉਹ ਆਏ ਆ ਇਹਦੇ ਘਰ ਵਾਲੇ ਤੇ ਦਰਖਾਸਤ ਦੇ ਗਏ ਦਸ ਵਜੇ ਦਾ ਦਸ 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 ਛੇ ਚੌਵੀ ਨੂੰ ਵੀ ਸਾਡਾ ਬੰਦਾ ਨਹੀਂ ਲੱਭਦਾ। ਉਹ ਫਿਰ ਅਸੀਂ ਗੁੰਮਸ਼ੁਦਗੀ ਇੱਥੇ ਥਾਣੇ ਲਿਖਤੀ ਆ ਐਸਐਚਓ ਨੇ ਤੇ ਉਹਦੀ ਭਾਲ ਕਰਨ ਦੇ ਆ। ਤੇ ਹੁਣ ਇਹ ਅੱਜ ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਇੱਥੇ ਨਹਿਰ ਤੋਂ ਮਿਲੀ ਆ ਵੱਡੀ ਤੋਂ, ਆ ਪਿੰਡ ਦੋਦੇ ਤੋਂ।
ਕੋਈ ਕਾਲਾਂ ਟ੍ਰੇਸ ਕੀਤੇ ਇਹਨਾਂ ਦੀਆਂ?
ਕੱਲ੍ਹ ਸੀਡੀਆਰ ਕਢਾਈ ਆ, ਉਹ ਤੋਂ ਕਢਾ ਕੇ ਤੇ ਇੱਕ ਟੀਮ ਭੇਜੀ ਆ ਜਿਹਨਾਂ ਨਾਲ ਲਾਸਟ ਕਾਲ ਹੋਈ।
ਕੀ ਕੀ ਸਾਹਮਣੇ ਆਇਆ ਹੁਣ ਤੱਕ? ਕੋਈ ਕਤਲ ਹੈ ਕਿ ਜਾਂ ਕੀ?
ਅਜੇ ਅਜੇ ਹੁਣ ਵੇਖੋ, ਜੋ ਬਿਆਨ ਮੁਤਾਬਕ ਜੋ ਸੀਡੀਆਰ ਗਏ, ਉੱਥੇ ਟੀਮ ਸਾਡੀ ਗਈ ਆ, ਉਹ ਬੰਦੇ ਆਉਂਦੇ ਆ ਤੇ ਉਹਦੇ ਮੁਤਾਬਕ ਫਿਰ ਵੇਖਦੇ ਆ।
ਪੁਲਿਸ ਨੇ ਅ, ਪ- ਪਰਿਵਾਰ ਨੇ ਪੁਲਿਸ ਦੇ ਵੀ ਲਾਇਆ ਕਿ ਢਿੱਲੀ ਕਾਰਗੁਜ਼ਾਰੀ ਵਰਤੀ ਗਈ ਹੈ, ਕੋਈ ਮਾਮਲਾ ਸਾਹਮਣੇ ਆਇਆ?
ਚਲੋ ਸਾਡਾ ਤੇ ਸਾਡੇ ਤੇ ਤੇ ਵੇਖੋ, ਸਾਡਾ ਜੋ ਫਰਜ਼ ਬਣਦਾ ਸੀ ਗੁੰਮਸ਼ੁਦਗੀ ਲਿਖੀ ਆ। ਗੁੰਮਸ਼ੁਦਗੀ ਤੋਂ ਬਾਅਦ ਜਿਹੜੀ ਵੀ ਕੋਈ ਕੋਈ ਸਾਨੂੰ ਕਲੂ ਮਿਲਿਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਨੀ ਹੈ।
ਹੁਣ ਮਾਮਲਾ ਦਰਜ ਕੀਤਾ ਜਾ ਰਿਹਾ।
ਮਾਮਲੇ ਤੋਂ ਚੱਲੇ, ਬਸ ਡੈੱਡ ਬੋਡੀ ਹਸਪਤਾਲ ਭੇਜ ਦੇਣ ਲੱਗੇ ਆ। ਇਹਨਾਂ ਦੇ ਬਿਆਨ ਲਿਖ ਕੇ ਜਿਹੜੀ ਵੀ ਕਾਰਵਾਈ ਆ ਅਮਲ ਚ ਲਿਆਂਦੀ ਜਾਏਗੀ।